ਮੈਮੋਰੈਂਡਮ ਅੱਜ ਪ੍ਰੈਸ ਕਲੱਬ ਵੱਲੋਂ ਦਿੱਤਾ ਗਿਆ ਹੈ for an incident that happened in Vidhan Sabha. So ਅੱਜ ਮੈਮੋਰੈਂਡਮ ਰਿਸੀਵ ਹੋਇਆ, we will ਅਸੀਂ ਇਹਨੂੰ ਅੱਗੇ ਫॉर ਫਰਦਰ ਨੈਸੈਸਰੀ ਐਕਸ਼ਨ ਅਸੀਂ ਅੱਗੇ ਫਾਰਵਰਡ ਕਰ ਦਾਂਗੇ। Thank you.
Munshi Farooq Ahmad.
Farooq ਸਾਹਿਬ, ਅੱਜ ਕਿਵੇਂ ਇਕੱਠੇ ਹੋਏ ਹੋ ਤੁਸੀਂ ਡੀਸੀ ਆਫਿਸ ਦੇ ਵਿੱਚ?
ਅੱਜ ਅਸੀਂ ਆਏ ਹਾਂ ਕਿ ਵਿਧਾਨ ਸਭਾ 'ਚ ਪਿਛਲੇ ਦਿਨੀ ਕੱਲ੍ਹ ਸਾਡੇ ਇੱਕ ਪੱਤਰਕਾਰ ABC ਦੇ ਹੈਗੇ ਸੰਧੂ ਸਾਹਿਬ, ਉਹਨਾਂ ਨੂੰ ਇੱਕ ਐਮਐਲਏ ਵੱਲੋਂ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਗਈਆਂ, ਵਿਧਾਨ ਸਭਾ 'ਚ ਬੇਇੱਜ਼ਤੀ ਕੀਤੀ ਗਈ ਤੇ ਉਸ ਨੂੰ ਲੈ ਕੇ ਅਸੀਂ ਇਕੱਠੇ ਹੋਏ ਹਾਂ ਤਾਂ ਕਿ ਉਹਦੇ ਖਿਲਾਫ ਐਪਲੀਕੇਸ਼ਨ ਦੇ ਦਿੱਤੀ ਗਈ ਹੈ ਕਾਰਵਾਈ ਕਰਨ ਲਈ, ਪਰ ਹਜੇ ਤੱਕ ਕੋਈ ਕਾਰਵਾਈ ਅਮਲ 'ਚ ਨਹੀਂ ਲਿਆਈ। ਅੱਜ ਪੂਰੇ ਪੰਜਾਬ ਦੇ ਡਿਸਟ੍ਰਿਕਟ ਹੈੱਡ ਆਫਿਸਾਂ ਦੇ ਪੱਤਰਕਾਰਾਂ ਵੱਲੋਂ ਮੈਮੋਰੰਡਮ ਦਿੱਤੇ ਜਾ ਰਹੇ ਹਨ। ਅਸੀਂ ਵੀ malerkotla ਪ੍ਰੈਸ ਕਲੱਬ ਵੱਲੋਂ ਸਾਬੂਦੀਨ ਦੀ ਅਗਵਾਈ ਦੇ ਅੰਦਰ ਸਾਡੇ ਪ੍ਰਧਾਨ ਦੇ ਮੰਗ ਪੱਤਰ ਦੇਣ ਆਏ ਹਾਂ ਤਾਂ ਕਿ ਉਹਦੇ ਖਿਲਾਫ ਕਾਰਵਾਈ ਹੋ ਸਕੇ।
ਕੀ ਉਮੀਦ ਰੱਖਦੇ ਹੋ?
ਉਮੀਦ, ਸਾਨੂੰ ਪੂਰੀ ਉਮੀਦ ਹੈ ਕਿ ਸੱਚਾਈ ਦੀ ਕਲਮ ਅਗਰ ਨਹੀਂ ਕਰਨਗੇ ਤਾਂ ਸਾਡੇ ਅਖਬਾਰ, ਸਾਡੀ ਕਲਮ ਜਿਹੜੀ ਹੈ, ਇਹਨਾਂ ਨੂੰ ਨੰਗਾ ਪੂਰੀ ਤਰ੍ਹਾਂ ਕਰ ਦੇਗੀ। ਹਰ ਐਮਐਲਏ ਦਾ ਕਾਲਾ ਚਿੱਠਾ ਜਿਹੜਾ ਹੈਗਾ ਅਸੀਂ ਸਾਹਮਣੇ ਲੈ ਕੇ ਆਵਾਂਗੇ। ਇਕੱਲੇ ਪਠਾਨ ਮਾਜਰੇ ਦਾ ਨਹੀਂ ਆਣਾ, ਪੂਰੇ ਪੰਜਾਬ ਦੇ 92 ਦੇ ਕੀ 117 ਐਮਐਲਏ ਕੀ ਕਰ ਰਹੇ ਨੇ, ਕਿੱਥੇ ਕੀ ਹੋ ਰਿਹਾ ਹੈ।
ਹੂੰ
ਸਾਡੀ ਜਿਹੜੀ ਇਹ ਯੂਨੀਅਨ ਹੈ, ਅਸੀਂ ਸਭ ਨੂੰ ਅਪੀਲ ਕਰਾਂਗੇ, ਪੱਤਰਕਾਰ ਭਾਈ ਕਰਾਂਗੇ ਤਾਂ ਕਿ ਅਸੀਂ ਜਿਹੜਾ ਇਕੱਠੇ ਹੋ ਕੇ ਇਹਨਾਂ ਦੇ ਜਿਹੜੇ ਬਹੁਤ ਨੇ, ਜਿਹੜੇ ਕਮੀਆਂ ਨੇ, ਉਹਨਾਂ ਨੂੰ ਅਸੀਂ ਜਿੱਥੋਂ ਅਸੀਂ ਇਹਨਾਂ ਦੇ ਪ੍ਰੈਸ ਨੋਟ ਛਾਪਦੇ ਹਾਂ, ਇਹਨਾਂ ਦੇ ਭਲੇ ਦੇ ਕੰਮ ਛਾਪਦੇ ਹਾਂ, ਬੱਲੇ ਬੱਲੇ ਹੁੰਦੀ ਇਹਨਾਂ ਦੀ, ਉੱਥੇ ਆ ਸਾਨੂੰ ਜਿਹੜੇ ਕਮੀਆਂ ਨੇ ਅਸੀਂ ਫਿਰ ਕਮੀਆਂ ਵੱਧ ਛਾਪਣੇ ਸ਼ੁਰੂ ਕਰਾਂਗੇ ਤਾਂ ਕਿ ਇਹਨੂੰ ਪਤਾ ਲੱਗ ਜਾਵੇ ਗੱਲ ਕੀ ਹੈ।
ਹੂੰ ਜਿਹੜੀ ਉਹਨਾਂ ਨੇ ਜਾਨੋਂ ਮਾਰਨ ਦੀ ਧਮਕੀ ਤੱਕ ਦੇਤੀ, ਕੀ ਉਹ ਜਾਇਜ਼ ਲੱਗਦਾ?
ਇਹ ਇੱਕ ਚੁਣਿਆ ਹੋਇਆ ਨੁਮਾਇੰਦਾ ਦਾ ਚਾਹੀਦਾ ਨਹੀਂ ਹੈ ਜੀ ਗੱਲ।
ਹੂੰ
ਇੱਕ ਉਹ ਜ਼ਿੰਮੇਦਾਰ ਬੰਦਾ ਹੈ, ਉਹ ਅਗਰ ਜੇ ਜ਼ਿੰਮੇਦਾਰ ਬੰਦਾ ਹੀ ਵਿਧਾਇਕ ਹੀ ਜਾਨੋਂ ਮਾਰਨ ਦੀਆਂ ਧਮਕੀਆਂ ਦੇਣ ਲੱਗੇ ਤਾਂ ਆਮ ਜਨਤਾ ਦਾ ਕੀ ਹਾਲ ਹੋਏਗਾ?
ਹੂੰ ਹੂੰ ਇਹ ਤਾਂ ਸ਼ੱਕ ਫਿਰ ਇਹਨਾਂ ਤੇ ਵੀ ਖੜਾ ਹੁੰਦਾ।
ਇਹ ਸ਼ੱਕ ਤਾਂ ਹੈ ਹੀ ਇਹਨਾਂ ਤੇ, ਕਿਉਂਕਿ ਆਮ ਘਰਾਂ ਚੋਂ ਆਏ ਨੇ, ਇਹਨਾਂ ਨੂੰ ਪਤਾ ਨਹੀਂ ਪੋਲੀਟੀਸ਼ਨ ਕੀ ਹੈ, ਰਾਜਨੀਤੀ ਕੀ ਹੈ, ਇਹਨਾਂ ਨੂੰ ਹਜੇ ਇੰਨਾ ਪਤਾ ਨਹੀਂ।
ਹੂੰ
ਲੋਕਾਂ ਨੇ ਇੱਕ ਲਹਿਰ ਬਣਾਤੀ। ਜੇ ਆਪਾਂ ਮਲੇਰਕੋਟਲੇ ਗੱਲ ਕਰੀਏ, ਮੀਡੀਆ ਨੇ ਮਲੇਰਕੋਟਲੇ ਦਾ ਰਜੀਆ ਦਾ ਮੁਸਤਫਾ ਦਾ ਗੋਲ ਕੀਤਾ ਆਪਾਂ ਬਿਸਤਰਾ, ਕਿਹਨੇ ਪੁੱਛਿਆ ਸੀ?
ਹੂੰ
ਮੀਡੀਆ ਹੀ ਸੀ ਇੱਕ, ਮੀਡੀਆ ਨਾਲ ਹੀ ਹੋਇਆ ਹੈ। ਅਗਰ ਮੀਡੀਆ ਦਬਾਉਣਗੇ ਤਾਂ ਇਹ ਅੱਗੇ ਨੂੰ ਇਹਨਾਂ ਦਾ ਭਵਿੱਖ ਬੜਾ ਖਤਰੇ 'ਚ ਜਾਏਗਾ।
ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਦੇ ਲਈ ਆਇਆ। ਇਹ ਸਾਨੂੰ ਮੰਗ ਪੱਤਰ ਕਿਉਂ ਦੇਣਾ ਪਿਆ? ਕਿਉਂਕਿ ਇੱਕ ਪਾਸੇ ਸਾਡਾ ਸਮਾਜ ਤੇ ਸਰਕਾਰਾਂ ਕਹਿੰਦੀਆਂ ਨੇ ਕਿ ਪ੍ਰੈਸ ਹੈ ਜਿਹੜੀ ਉਹ ਲੋਕਤੰਤਰ ਦਾ ਚੌਥਾ ਥੰਮ੍ਹ ਹੈ, ਪਰ ਅੱਜ ਹਾਲਾਤ ਇਹ ਬਣ ਗਏ ਪੰਜਾਬ ਦੇ ਵਿੱਚ ਕਿ ਜਿਹੜੀ ਮੌਜੂਦਾ ਸਰਕਾਰ ਹੈ ਉਹ ਪੱਤਰਕਾਰਾਂ ਨੂੰ ਇਹ ਧਮਕੀਆਂ ਦੇਣ ਲੱਗ ਗਈ। ਜੇ ਕੋਈ ਪੱਤਰਕਾਰ ਉਹਨਾਂ ਦੇ ਹੱਕ 'ਚ ਲਿਖਦਾ ਉਨੀ ਦੇਰ ਤਾਂ ਉਹ ਕਹਿੰਦੇ ਨੇ ਵੀ ਚੰਗੇ ਨੇ, ਪਰ ਜਦੋਂ ਖਿਲਾਫ ਲਿਖਦਾ ਤਾਂ ਉਹ ਕਹਿੰਦੇ ਨੇ ਮਾੜੇ ਨੇ। ਹੁਣ ਜਿਹੜੀ ਗੱਲ ਹੋਈ ਹੈ ਪੰਜਾਬ ਵਿਧਾਨ ਸਭਾ ਦੇ ਵਿੱਚ, ਸਾਡਾ ਇੱਕ ਪੱਤਰਕਾਰ ਹੈ ABC channel ਦੇ ਸੰਦੀਪ ਸਿੰਘ ਲਾਧੂਕਾ ਤੇ ਉਹਦੇ ਕੈਮਰਾਮੈਨ ਮਨਦੀਪ ਸਿੰਘ, ਉਹ ਬਕਾਇਦਾ ਪ੍ਰੈਸ ਗੈਲਰੀ ਦੇ ਕਮੇਟੀ ਦਾ ਮੈਂਬਰ ਵੀ ਹੈ।
ਵਿਧਾਨ ਸਭਾ ਦੀ। ਕੱਲ ਜਦੋਂ ਕਵਰੇਜ ਕਰ ਰਿਹਾ ਸੀ ਉੱਥੇ, ਤਾਂ ਇੱਕ ਐਮਐਲਏ ਜਿਹੜਾ ਹਰਮੀਤ ਸਿੰਘ ਪਠਾਣਮਾਜਰਾ, ਉਹ ਆਇਆ। ਪਹਿਲਾਂ ਤਾਂ ਉਹਨਾਂ ਦੇ ਕੈਮਰਾਮੈਨ ਨਾਲ ਖਿੱਚਧੂਹ ਕੀਤੀ। ਜਦੋਂ ਉਹ ਪੱਤਰਕਾਰ ਨੇ ਆ ਕੇ ਇਤਰਾਜ਼ ਜਤਾਇਆ ਤਾਂ ਉਹਨੂੰ ਉਹ ਬਾਂਹ ਤੋਂ ਫੜ ਕੇ ਖਿੱਚ ਕੇ ਬਾਹਰ ਲੈ ਗਿਆ ਤੇ ਜਾ ਕੇ ਜਾਨੋਂ ਮਾਰਨ ਧਮਕੀਆਂ ਦੇਣ ਲੱਗ ਗਿਆ। ਇਹ ਇੱਕ ਕੋਈ ਪਹਿਲੀ ਘਟਨਾ ਨਹੀਂ, ਇਹ ਤੋਂ ਪਹਿਲਾਂ ਵੀ ਕਈ ਘਟਨਾਵਾਂ ਹੋਈਆਂ ਨੇ ਇਹਨਾਂ ਦੇ ਐਮਐਲਏ ਦੀਆਂ ਹੀ। ਉਹ ਤੋਂ ਪਹਿਲਾਂ ਮੁੱਖ ਮੰਤਰੀ ਸਾਹਿਬ ਵੀ ਜਿਹੜਾ ਹੈਗਾ ਪ੍ਰੈਸ ਨਾਲ ਇਹੋ ਜਿਹਾ ਵਿਵਹਾਰ ਕਰ ਚੁੱਕੇ ਨੇ, ਕਿਉਂਕਿ ਜੇ ਲਗਾਤਾਰ ਇਸੇ ਤਰ੍ਹਾਂ ਚੱਲਦਾ ਰਿਹਾ ਤਾਂ ਜਿਹੜੀ ਪ੍ਰੈਸ ਆਜ਼ਾਦ ਆ, ਉਹ ਆਜ਼ਾਦ ਨਹੀਂ ਰਹਿਣੀ ਹੈਗੀ। ਇਸ ਲਈ ਜਿਹੜਾ ਹੈਗਾ ਸਾਨੂੰ ਇਹਦੇ ਖਿਲਾਫ ਜਿਹੜਾ ਇਕੱਠੇ ਹੋਣ ਦੀ ਲੋੜ ਹੈ। ਅਸੀਂ ਅੱਜ ਇੱਥੇ ਇਕੱਠੇ ਹੋ ਕੇ ਜਿਹੜਾ ਹੈਗਾ ਮੰਗ ਪੱਤਰ ਦੇਣ ਲਈ ਆਇਆ। ਵੈਸੇ ਤਾਂ ਸਾਰੇ ਪੰਜਾਬ 'ਚ ਜਿਹੜੇ ਪ੍ਰੈਸ ਕਲੱਬਾਂ ਨੇ ਜਿਹੜੀਆਂ ਆਪੋ ਆਪਣੇ ਡਿਪਟੀ ਕਮਿਸ਼ਨਰ ਨੂੰ ਮੰਗ ਪੱਤਰ ਦੇ ਰਹੀਆਂ ਨੇ। ਅਸੀਂ ਵੀ ਮੰਗ ਕਰਦੇ ਹਾਂ ਕਿ ਜਿਹੜਾ ਹੈਗਾ ਉਸ ਐਮਐਲਏ ਦੇ ਖਿਲਾਫ, ਹਰਮੀਤ ਸਿੰਘ ਪਠਾਣਮਾਜਰਾ ਜਿਹੜਾ, ਉਹਦੇ ਖਿਲਾਫ ਜਿਹੜਾ ਕਾਨੂੰਨੀ ਕਾਰਵਾਈ ਕੀਤੀ ਜਾਵੇ। ਉਹਦੇ ਖਿਲਾਫ ਦਰਖਾਸਤ ਦੇ ਦਿੱਤੀ ਗਈ ਹੈ ਉੱਥੇ ਜਿਹੜਾ ਹੈਗਾ ਕਾਨੂੰਨੀ ਕਾਰਵਾਈ ਦੇ ਲਈ, ਪਰ ਐਂ ਵੀ ਸਰਕਾਰ ਆ ਉਹ ਜਿਹੜਾ ਹੈਗਾ ਕਾਰਵਾਈ ਕਰਨ ਤੋਂ ਝਿਜਕ ਰਹੇ ਨੇ, ਪਰ ਆਪਾਂ ਜੇ ਇਕੱਠੇ ਹੋ ਕੇ ਆਵਾਜ਼ ਬੁਲੰਦ ਕਰਾਂਗੇ ਤਾਂ ਉਹਦੇ ਖਿਲਾਫ ਕਾਰਵਾਈ ਹੋਊਗੀ। ਇਸ ਲਈ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਆਪੋ ਆਪਣੇ ਗਿਲੇ ਸ਼ਿਕਵੇ ਛੱਡ ਕੇ ਇਹੋ ਜਿਹੇ ਮੌਕਿਆਂ ਤੇ ਸਾਨੂੰ ਇਕੱਠੇ ਹੋਣ ਦੀ ਲੋੜ ਹੈ। ਇਸ ਲਈ ਸਾਰੇ ਇਕੱਠੇ ਹੋ ਕੇ ਇਹਦੇ ਖਿਲਾਫ ਆਵਾਜ਼ ਬੁਲੰਦ ਕਰੋ। ਧੰਨਵਾਦ।
ਅਟਵਾਲ ਸਾਹਿਬ, ਵਿਧਾਨ ਸਭਾ ਦੇ ਵਿੱਚ ਇੱਕ ਪੱਤਰਕਾਰ ਨਾਲ ਜਿਹੜੀ ਬਦਸਲੂਕੀ ਹੋਈ ਹੈ, ਕੀ ਕਹੋਗੇ ਉਹਦੇ ਬਾਰੇ? ਪਠਾਣਮਾਜਰਾ ਜੀ ਵੱਲੋਂ ਜੋ ਅਪਸ਼ਬਦ ਵਰਤੇ ਗਏ ਨੇ ਜਾਂ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਗਈਆਂ ਨੇ, ਇੱਕ ਪੱਤਰਕਾਰ, ਤੁਸੀਂ ਵੀ ਪੱਤਰਕਾਰ ਹੋ, ਅਸੀਂ ਵੀ ਪੱਤਰਕਾਰ ਹਾਂ, ਪੱਤਰਕਾਰ ਦੇ ਨਾਤੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਇਹ ਬੜੀ ਹੀ ਨਿੰਦਣਯੋਗ ਘਟਨਾ। ਇਹਦੀ ਜਿੰਨੀ ਵੀ ਅਸੀਂ ਨਿਖੇਧੀ ਕੀਤੀ ਜਾਵੇ ਉਹ ਥੋੜੀ ਆ, ਕਿਉਂਕਿ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਦੁਆਰਾ ਜਿਹੜਾ ਲੋਕਤੰਤਰ ਦਾ ਚੌਥਾ ਥੰਮ੍ਹ ਆ ਪੱਤਰਕਾਰਤਾ ਆਪਾਂ ਕਹਿੰਦੇ ਆ, ਤੇ ਮੀਡੀਆ ਦੇ ਨਾਲ ਇਸ ਤਰ੍ਹਾਂ ਦੀ ਬਦਸਲੂਕੀ ਕਰਨਾ ਔਰ ਇਸ ਤਰ੍ਹਾਂ ਦੀ ਸ਼ਬਦਾਵਲੀ ਵਰਤਣੀ ਬੜੀ ਹੀ ਹਾਸੋਹੀਣੀ ਤੇ ਘਟੀਆ ਗੱਲ ਆ। ਸੋ ਸਰਕਾਰ ਨੂੰ ਆਪਣੇ ਨੁਮਾਇੰਦਿਆਂ ਤੇ ਇਸ ਤਰ੍ਹਾਂ ਦੇ ਨੁਮਾਇੰਦਿਆਂ ਤੇ ਜਿਹੜੇ ਜਿਨ੍ਹਾਂ ਨੂੰ ਪਤਾ ਹੀ ਨਹੀਂ ਕਿ ਪੱਤਰਕਾਰਤਾ ਕੀ ਹੁੰਦੀ ਆ ਔਰ ਪੱਤਰਕਾਰ ਕੌਣ ਹੁੰਦੇ ਨੇ, ਉਹ ਇਸ ਤਰ੍ਹਾਂ ਦੀਆਂ ਜਿਹੜੀਆਂ ਹਰਕਤਾਂ ਕਰਦੇ ਨੇ, ਉਹਨਾਂ ਨੂੰ ਬਾਜ ਆ ਜਾਣਾ ਚਾਹੀਦਾ ਔਰ ਸਰਕਾਰ ਨੂੰ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ ਆ। ਅੱਜ ਅਸੀਂ ਸਮੁੱਚਾ ਜ਼ਿਲ੍ਹਾ ਪ੍ਰੈਸ ਕਲੱਬ ਵੱਲੋਂ ਜਿਹੜਾ ਹੈਗਾ ਅਸੀਂ ਡੀਸੀ ਮੈਡਮ ਨੂੰ ਜਿਹੜਾ ਹੈਗਾ ਮੈਮੋਰੰਡਮ ਵੀ ਦੇਣ ਜਾ ਰਹੇ ਹਾਂ ਮਾਨਯੋਗ ਗਵਰਨਰ ਸਾਹਿਬ ਦੇ ਨਾਮ ਤੇ। ਸੋ ਸਾਨੂੰ ਪੂਰੀ ਉਮੀਦ ਆ ਕਿ ਇਸ ਤਰ੍ਹਾਂ ਦੇ ਲੋਕਾਂ ਤੇ ਬਣਦੀ ਕਾਰਵਾਈ ਕੀਤੀ ਜਾਊਗੀ ਤਾਂ ਜੋ ਜਿਹੜਾ ਹੈਗਾ ਲੋਕਤੰਤਰ ਦੇ ਚੌਥੇ ਥੰਮ੍ਹ ਨੂੰ ਆਪਣੀ ਆਜ਼ਾਦੀ ਦੇ ਨਾਲ ਗੱਲ ਕਹਿਣ ਦਾ ਮੌਕਾ ਮਿਲ ਸਕੇ ਔਰ ਪੂਰੀ ਜਿਹੜੀ ਹੈਗੀ ਆ ਦ੍ਰਿੜਤਾ ਨਾਲ ਉਹ ਆਪਣੀ ਗੱਲ ਲੋਕਾਂ ਤੱਕ ਔਰ ਸਰਕਾਰਾਂ ਤੱਕ ਰੱਖ ਸਕਣ।
ਮੈਮੋਰੰਡਮ ਦੀ ਗੱਲ ਕਰਦੇ ਹਾਂ ਆਪਾਂ, ਮੰਗ ਪੱਤਰ ਨੂੰ ਲੈ ਕੇ ਜਿਹੜੀ ਅੱਜ ਗੱਲਬਾਤ ਕਰ ਰਹੇ ਹੋ ਤੁਸੀਂ, ਕੀ ਉਹਨੇ ਮੰਗ ਕੀਤੀ ਆ?
ਇਹਦੇ ਵਿੱਚ ਅਸੀਂ ਇਹੀ ਮੰਗ ਕੀਤੀ ਹੈ ਜੀ ਕਿ ਜਿਹੜਾ ਵੀ ਬੰਦਾ ਪੱਤਰਕਾਰਤਾ ਨੂੰ ਔਰ ਜਿਹੜਾ ਹੈਗਾ ਲੋਕਤੰਤਰ ਦੇ ਚੌਥੇ ਥੰਮ੍ਹ ਨੂੰ ਇਸ ਤਰ੍ਹਾਂ ਦੀ ਸ਼ਬਦਾਵਲੀ ਵਰਤਦਾ ਕਿ ਮੈਂ ਤੈਨੂੰ ਜਾਨੋਂ ਮਾਰ ਦੂੰਗਾ ਜਾਂ ਮੈਂ ਬੜੀ ਘਟੀਆ ਸ਼ਬਦਾਵਲੀ ਹੈ ਨਾ, ਸੋ ਗਾਲਾਂ ਵੀ ਕੱਢੀਆਂ ਗਈਆਂ, ਉਹਨਾਂ ਨੇ ਆਪਣੀ ਐਪਲੀਕੇਸ਼ਨ ਦੇ ਵਿੱਚ ਦੱਸਿਆ। ਸੋ ਅਸੀਂ ਇਸੇ ਨੂੰ ਲੈ ਕੇ ਜਿਹੜਾ ਹੈਗਾ ਇਹ ਅੱਜ ਮੰਗ ਕਰ ਰਹੇ ਹਾਂ ਕਿ ਉਹ ਉਸ ਇਨਸਾਨ ਦੇ ਉੱਤੇ ਬਣਦੀ ਕਾਰਵਾਈ ਕੀਤੀ ਜਾਵੇ।
ਆਮ ਇਨਸਾਨ ਨੂੰ ਲੈ ਕੇ ਕੀ ਕਹੋਗੇ ਤੁਸੀਂ, ਜਦ ਇੱਕ ਪੱਤਰਕਾਰ ਨਾਲ ਚੌਥੇ ਥੰਮ ਨਾਲ ਹੀ ਇਹੋ ਜਿਹਾ ਕੁਝ ਹੁੰਦਾ ਹੈ, ਆਮ ਇਨਸਾਨ ਨਾਲ ਕੀ ਕੁਝ ਬੀਤਦਾ ਹੋਊਗਾ ਇਸ ਸਮੇਂ?
ਦੇਖੋ ਜੀ, ਇਹ ਸਰਕਾਰ ਹੈ ਜਿਹੜੀ, ਇਹ ਲੋਕ ਚੁਣਦੇ ਨੇ ਉਹਨੂੰ, ਲੋਕਾਂ ਦੀ ਚੁਣੀ ਹੋਈ ਸਰਕਾਰ ਆ ਤੇ ਜਿਹੜੀ ਪਾਰਟੀ ਆ ਉਹਨੂੰ ਵੀ ਆਮ ਲੋਕਾਂ ਦੀ ਪਾਰਟੀ ਕਿਹਾ ਜਾਂਦਾ, ਆਮ ਆਦਮੀ ਪਾਰਟੀ, ਸੋ ਇਸ ਕਰਕੇ ਜੇ ਇੱਕ ਪੱਤਰਕਾਰ ਦੇ ਖਿਲਾਫ ਇਸ ਤਰ੍ਹਾਂ ਦਾ ਹੋ ਸਕਦਾ ਤਾਂ ਆਮ ਲੋਕਾਂ ਦਾ ਕੀ ਹੋਊਗਾ, ਇਹਦਾ ਅੰਦਾਜ਼ਾ ਸਹਿਜੇ ਹੀ ਲਾਇਆ ਜਾ ਸਕਦਾ।
ਨਾਮ ਵੀ ਆਮ ਪਾਰਟੀ ਹੈ ਜੀ।
ਸੋ ਅਸੀਂ
ਕੀ ਲੱਗਦਾ ਤੁਹਾਨੂੰ, ਤੁਹਾਡੀ ਗੱਲ ਵਿਚਾਲੇ, ਕੀ ਲੱਗਦਾ ਤੁਹਾਨੂੰ ਵੀ ਆਮ ਆਦਮੀ ਪਾਰਟੀ ਜਿਹੜਾ ਨਾਮ ਰੱਖਿਆ ਹੋਇਆ ਹੈ, ਜੇ ਚੌਥੇ ਥੰਮ ਨੂੰ ਦੇਖੀਏ ਜਾਂ ਆਮ ਇਨਸਾਨ ਦੇ ਨਾਲ ਦੇਖੀਏ ਵੀ ਇਹੋ ਜਿਹੀਆਂ ਘਟਨਾਵਾਂ ਜਾਂ ਸਾਡੇ ਨਾਲ ਵਾਪਰ ਸਕਦੀਆਂ ਨੇ, ਉਹਨਾਂ ਨਾਲ ਵੀ ਵਾਪਰਦੀਆਂ ਹੋਣਗੀਆਂ, ਕਾਹਦੀ ਫਿਰ ਪਾਰਟੀ ਰਹਿ ਗਈ?
ਸੋ ਅਸੀਂ ਮੁੱਖ ਮੰਤਰੀ ਸਾਹਿਬ ਨੂੰ, ਸਤਿਕਾਰਯੋਗ ਭਗਵੰਤ ਮਾਨ ਜੀ ਨੂੰ ਇਹ ਗੱਲ ਕਹਿੰਦੇ ਆ ਕਿ ਆਪਣੇ ਜਿਹੜੇ ਨੁਮਾਇੰਦੇ ਨੇ, ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਨੇ, ਲੋਕਾਂ ਨੇ ਬੜਾ ਤੁਹਾਨੂੰ ਸਮਰਥਨ ਦਿੱਤਾ, ਭਰਵਾਂ ਸਮਰਥਨ ਦਿੱਤਾ ਸਰਕਾਰ ਨੂੰ ਤੇ ਤੁਸੀਂ ਵਧੀਆ ਕੰਮ ਕਰ ਰਹੇ ਹੋ, ਪਰ ਇਸ ਤਰ੍ਹਾਂ ਦੇ ਜਿਹੜੇ ਨੁਮਾਇੰਦੇ ਨੇ ਪੂਰੀ ਸਰਕਾਰ ਨੂੰ ਦਾਗਦਾਰ ਕਰ ਰਹੇ ਨੇ। ਮੀਡੀਆ ਦੇ ਵਿੱਚ ਜਿਹੜਾ ਉਹ ਇਸ ਤਰ੍ਹਾਂ ਦਾ ਆਪਣਾ ਬਿਹੇਵੀਅਰ ਆ ਉਹ ਲੋਕਾਂ ਨੂੰ ਦਿਖਾ ਰਹੇ ਨੇ। ਸੋ ਬੜਾ ਘਟੀਆ ਗੱਲ ਆ। ਸੋ ਸਾਨੂੰ ਪੂਰੀ ਉਮੀਦ ਆ ਕਿ ਤੁਸੀਂ ਬਣਦੀ ਕਾਰਵਾਈ ਇਹਨਾਂ ਤੇ ਜ਼ਰੂਰ ਕਰੋਗੇ।
Thank you sir.
ਧੰਨਵਾਦ।